ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਵੀਰੇ, ਆਪਣੇ ਇਸੇ ਨਾਮ ਤੇ ਚੈਨਲ Instagram ਤੇ, ਉਸ ਨੂੰ ਵੀ ਫੋਲੋ ਤੇ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਐਡ ਕਰਵਾਉਣੀ ਆ, ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਕਰਵਾਉਣ ਲਈ, ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਾਉਣੀ ਆ ਬ੍ਰਾਂਡ ਦੀ ਜਾਂ ਕਿਸੇ ਵੀ ਕੋਈ ਦੁਕਾਨ ਵਗੈਰਾ ਦੀ, ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਬਾਈ ਜੀ। ਤੇ ਆਪਾਂ ਗੱਲ ਅੱਜ ਬਾਈ ਜੀ ਤੁਹਾਡੇ ਲਈ ਤਿੰਨ ਟਰਾਲੇ ਲੈ ਕੇ ਆਏ ਆ, ਪੂਰੇ ਵਧੀਆ ਹੈਵੀ ਟਰਾਲੇ ਆ ਗਏ। ਪਹਿਲਾਂ ਗੱਲ ਕਰਾਂਗੇ ਬਾਈ ਜੀ ਆਹ ਟਰਾਲੇ ਬਾਰੇ। ਮੋਬਾਈਲ ਨੰਬਰ ਹੈਗਾ ਵੀਰ ਦਾ ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ, ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰਾਲੇ ਦੀ ਕੰਡੀਸ਼ਨ ਵਗੈਰਾ ਚੈੱਕ ਕਰੋ, ਐਨ ਸਵਾ ਸਾਫ਼ ਕੰਡੀਸ਼ਨ, ਬਿਲਕੁਲ ਨਵਾਂ ਟਰਾਲਾ ਪਿਆ ਹੈਗਾ। ਡਬਲ ਟਾਇਰ ਹੈਗਾ, ਜਾਲੀ ਵਾਲਾ ਬੈੱਡ ਆ, ਜਾਲੀ ਸਮੇਤ ਬਾਈ ਜੀ ਪਾਈਪਾਂ ਵਾਲਾ ਬੈੱਡ ਆ, ਪੂਰਾ ਹੈਵੀ ਤੇ ਵਧੀਆ ਬਾਈ ਜੀ ਟਰਾਲਾ ਪਿਆ, ਜਿੱਕ ਲੱਗਿਆ। ਰੰਗ ਪੇਂਟ ਪੱਖੋਂ ਪੂਰੀ ਵਧੀਆ ਸਾਫ਼ ਕੰਡੀਸ਼ਨ ਦਾ ਟਰਾਲਾ ਹੈਗਾ। ਸੋਲਾਂ ਸੱਤ ਦਾ ਬਾਈ ਜੀ ਟਰਾਲਾ ਇਹ, ਤੇ ਰੇਟ ਇਹਦਾ ਹੈਗਾ ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਬਾਈ ਜੀ ਟਰਾਲੇ ਦੀ ਡਿਮਾਂਡ ਆ। ਮੌਕੇ ਤੇ ਮਾਨਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ।